ਦਿਨੇਸ਼ ਮੁਰਦਾਬਾਦ, ਬੱਚੇ ਮਾਰੂ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਡਾਕਟਰ ਦਿਨੇਸ਼ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਡਾਕਟਰ ਦਿਨੇਸ਼ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਰਾਜਪੁਰਾ ਦੇ ਦਿਨੇਸ਼ ਬੱਚਿਆਂ ਦੇ ਹਸਪਤਾਲ ਦੇ ਬਾਹਰ ਲੋਕਾਂ ਵੱਲੋਂ ਦਿੱਤਾ ਗਿਆ ਧਰਨਾ। ਬੱਚੇ ਦੀ ਇਲਾਜ ਦੌਰਾਨ ਮੌਤ ਹੋ ਜਾਣ ਤੇ ਪਰਿਵਾਰ ਅਤੇ ਪਿੰਡ ਵਾਸੀਆਂ ਨੇ ਕੀਤਾ ਰੋਸ ਪ੍ਰਦਰਸ਼ਨ।
ਬੁਲਾ ਲੈ, ਬੁਲਾ ਲੈ। ਉੱਧਰ ਬੈਠ ਜਾਓ, ਮੇਰਾ ਕੰਮ ਹੁੰਦਾ। ਨਹੀਂ ਹੈ ਤੂੰ। Hello, hello.
ਫੇਰ ਗੱਲ ਤੇ ਪ੍ਰੈਸ ਦੇ ਸਾਹਮਣੇ ਦੇਖੋ ਵੀ ਮੇਰਾ ਅਗਰ ਕੋਈ ਬੱਚਾ, ਛੇ ਬੱਚੇ ਪਏ ਹੈ, ਇੱਕ ਸਿੱਕ ਪਿਆ ਹੈ, ਅਗਰ ਕੁਝ ਹੁੰਦਾ ਹੈ, ਮੈਂ ਅਰੈਸਟ ਹੋਊਂਗਾ ਤੇ ਨਾਲੇ ਡੀਐਸਪੀ ਸਾਹਿਬ, ਨਾਲੇ ਐਸਐਚਓ ਸਾਹਿਬ, ਇਹਨਾਂ ਨੂੰ ਨਾਲ ਭੈਣ ਚੋ ਬੱਚਾ ਮਰ ਮੇਰਾ ਮਰਨ ਨੂੰ ਪਿਆ, ਵੈਂਟੀਲੇਟਰ ਤੇ ਬੱਚਾ ਪਿਆ। ਤੁਹਾਨੂੰ ਆ ਕੇ ਦਿਖਾਣਾ। ਚੁੱਪ ਰਹੋ, ਚੁੱਪ ਰਹੋ, ਤੂੰ ਚੁੱਪ ਰਹੋ। ਮੇਰਾ ਬੱਚਾ ਦੇਖੋ, ਇੱਕ ਮਿੰਟ, ਮੈਂ ਕਹਿੰਦਾ ਮੇਰਾ ਬੱਚਾ ਲਿਆਓ। ਓਏ।
ਸਾਹਿਬ, ਕੀ ਕਰ ਰਹੇ ਹੋ? ਡਾਕਟਰ ਸਾਹਿਬ, ਕੀ ਕਰ ਰਹੇ ਹੋ ਯਾਰ?
ਮੇਰਾ ਬੱਚੇ ਪਏ ਯਾਰ ਉੱਥੇ।
ਉਹ ਬੁਲਾ ਇੱਥੇ, ਉਹ ਇੱਧਰ ਆ।
ਤੂੰ ਪਾਗਲ ਹੈ ਤੂੰ?
ਪਾਗਲ ਕੀ ਯਾਰ?
ਪਾਗਲ ਹੈ?
ਪਾਗਲ ਕੀ, ਬੱਚੇ ਪਏ ਅੰਦਰ।
ਤੂੰ ਪਾਗਲ ਨਹੀਂ ਹੈ?
ਪਲੀਜ਼, ਮੈਂ ਡਾਕਟਰ ਦੀ ਵਾਈਫ ਹਾਂ, ਇੱਕ ਪਲੀਜ਼ ਮੇਰੀ ਗੱਲ।
ਤੂੰ ਪਾਗਲ ਹੈ ਕਿਉਂ ਕਰ ਰਿਹਾ? ਇਹ ਪਾਗਲ ਹੈ ਯਾਰ ਬੰਦਾ ਇਹ।
ਡਾਕਟਰ ਸਾਹਿਬ, ਡਾਕਟਰ ਸਾਹਿਬ, ਇਹਨਾਂ ਦਾ ਬੱਚਾ ਠੀਕ ਹੋ ਕੇ ਚਲਿਆ ਗਿਆ ਸੀ। ਪਲੀਜ਼ ਮੇਰੀ ਇੱਕ ਗੱਲ ਸੁਣੀ ਜਾਵੇ। ਇਹਨਾਂ ਦਾ ਬੱਚਾ ਇੱਕ ਵਾਰ ਠੀਕ ਹੋ ਕੇ ਸਾਡੇ ਕੋਲ ਚਲਿਆ ਗਿਆ
ਗੱਲ ਤਾਂ ਦੱਸੇ, ਗੱਲ ਇਹ ਪੁੱਛਣਾ ਹੈ ਇਹਨੂੰ।
ਇਹਨਾਂ ਦਾ ਬੱਚਾ ਇੱਕ ਵਾਰ ਸਾਡੇ ਕੋਲ ਠੀਕ ਹੋ ਕੇ ਚਲਿਆ ਗਿਆ ਸੀ ਜਿਹੜੇ ਪਹਿਲਾਂ ਮੈਂ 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 ਡਾਕਟਰ ਦੀ ਵਾਈਫ ਹਾਂ, ਪਲੀਜ਼।
ਤੇ ਗੱਲ ਤਾਂ ਕਰੇ।
ਬੈਠੋ, ਬੈਠੋ,
ਆਇਆ ਸੀ ਸਾਡੇ ਕੋਲ ਥਰਡ ਡੇ ਤੇ ਆਇਆ ਸੀ।
ਐਸਐਚਓ ਸਾਹਿਬ, ਇੱਕ ਮਿੰਟ, ਪਤਾ ਕੀ ਹੈ?
ਇੱਕ ਮਿੰਟ ਯਾਰ।
ਉਹ ਉਹ ਥੋੜਾ ਮੈਂਟਲੀ ਉਸ ਆ ਗਿਆ, ਮੈਡਮ ਦੀ ਗੱਲ ਸੁਣ ਲਓ।
ਮੈਂਟਲੀ ਤੇ ਬੱਚਿਆਂ ਦਾ ਇਲਾਜ ਕਰ ਰਿਹਾ, ਮੈਂਟਲੀ ਮਤਲਬ
ਯਾਰ, ਇੰਨੇ ਬੰਦੇ ਦੇਖੇ ਹੋਣੇ।
ਨਹੀਂ, ਜਿਹੜਾ ਬੱਚਿਆਂ ਦਾ ਇਲਾਜ ਕਰ ਰਹੇ ਹੋ, ਮੈਂਟਲੀ ਮਤਲਬ ਕੀ ਹੁੰਦਾ?
ਮੈਂਟਲ ਇੱਕ ਛੋਟੇ ਬੱਚਿਆਂ ਦਾ ਇਲਾਜ ਕਰ
ਛੋਟੇ ਬੱਚਿਆਂ ਦਾ ਇਲਾਜ ਕਰ ਰਿਹਾ, ਤੁਸੀਂ ਕਹਿੰਦੇ ਮੈਂਟਲੀ ਉਹ ਆ।
ਡੀਐਸਪੀ ਸਾਹਿਬ, ਤੁਸੀਂ ਆਪ
ਉਹ ਇੰਨਾ ਮੌਬ ਦੇਖ ਕੇ ਇਹ ਨਾਰਮਲ ਥੋੜੀ ਹੈ, ਨਾਰਮਲ ਥੋੜੀ ਏਦਾਂ ਗੱਲ ਕਰਦੇ ਤੁਹਾਡੇ ਤਾਂ ਫਰੈਂਡ।
ਉਹ ਪ੍ਰੈਸ਼ਰ ਚ ਆ ਗਏ।
ਉਹ ਅਸੀਂ ਆਏ ਹਾਂ, ਚੱਲ ਕੇ ਆਏ ਹਾਂ ਵੀ ਤੁਸੀਂ ਸੇਫਟੀ ਵਾਸਤੇ ਆਏ ਹਾਂ।
ਹਾਂ, ਬੈਠੋ, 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 ਬੈਠੋ।
ਸਾਡੇ ਨਾਲ ਆਹ ਹਾਲ ਕਰ ਰਿਹਾ, ਲੋਕਾਂ ਪਬਲਿਕ ਨਾਲ ਕੀ ਹਾਲ ਹੋਊਗਾ?
ਪਤਾ ਜੋ ਹੋਇਆ ਉਹ
ਆਮ ਬੰਦੇ ਨਾਲ ਕੀ ਕਰਦਾ ਹੋਊਗਾ ਮੈਂ?
ਤੁਸੀਂ ਬੈਠੋ।
ਆਮ ਬੰਦੇ ਨਾਲ ਕੀ ਕਰੂਗਾ, ਸਾਡੇ ਨਾਲ ਹਾਲ ਕਰ ਰਿਹਾ।
ਐਸਐਚਓ ਸਾਹਿਬ, ਬੈਠੋ।
ਸਮਝ ਨਹੀਂ ਰਹੇ ਗੱਲ ਨੂੰ, ਉਹ ਵਿਚਾਰੇ ਅਪਸੈਟ ਹੋ ਗਿਆ।
ਤੁਸੀਂ ਪਲੀਜ਼ ਮੇਰੀ ਸਿਰਫ ਇੱਕ ਮਿੰਟ ਲਈ ਗੱਲ ਸੁਣੋ।
ਨਾਰਮਲ ਥੋੜੀ ਹੈ ਤਾਂ ਕੋਈ ਗੱਲ
ਨਾਰਮਲ ਬੰਦਾ ਕਰ ਸਕਦਾ? ਪੁਲਿਸ ਨੂੰ ਦੇਖ ਕੇ
ਪੜ੍ਹਿਆ ਲਿਖਿਆ ਹੈਗਾ ਡਾਕਟਰ ਆ, ਇਹ ਕਿਹੜਾ ਕੋਈ ਨਿਆਣਾ ਹੈ, ਅਣਜਾਣ ਹੈ ਬੰਦਾ?
ਕੋਈ ਡਾਕਟਰ ਹੈ, ਪੜ੍ਹਿਆ ਲਿਖਿਆ ਹੋਇਆ, ਇਹਨੇ ਕਿਵੇਂ ਹਿੱਲ ਗਿਆ ਜੀ?
ਪਲੀਜ਼ ਮੈਨੂੰ ਇੱਕ ਵਾਰ ਬੋਲਣ ਦਿਓ। ਮੈਂ ਡਾਕਟਰ ਦੀ ਪਲੀਜ਼ ਇੱਕ ਵਾਰ ਮੈਨੂੰ ਬੋਲਣ ਦਿਓ।
ਬੈਠੋ, ਬੈਠੋ।
ਇੱਕ ਮਿੰਟ ਯਾਰ।
ਪਲੀਜ਼ ਮੈਨੂੰ ਇੱਕ ਵਾਰ
ਇਹ ਉਹ ਪੁੱਛੇ ਸਾਡਾ ਬੱਚੇ ਨੂੰ ਪੁੱਛਣ ਆਏ, ਸਾਡੇ ਬੱਚੇ ਦੀ ਡੈਥ ਹੋ ਗਈ। ਇਹਨਾਂ ਕੋਲੇ ਵੀਡੀਓ ਹੈ, ਡਾਕਟਰ ਸਾਹਿਬ ਨੇ ਉਹਨਾਂ ਨੂੰ ਗਾਲਾਂ ਕੱਢੀਆਂ। ਠੀਕ ਹੈ ਜੀ, ਇੱਕ ਮਿੰਟ, ਉਹ ਗਾਲਾਂ ਕੱਢੀਆਂ, ਮੈਂ ਆਇਆ, ਮੇਰੇ ਨਾਲ ਸਹੀ ਨਹੀਂ ਬੋਲੇ, ਡਿਪਟੀ ਸਾਹਿਬ ਆਏ।
ਪਲੀਜ਼।
ਇਹ ਉਹੀ ਉਹੀ ਵਤੀਰਾ ਸਾਡੇ ਨਾਲ ਅ, ਯੂਜ਼ ਕਰ ਰਹੇ ਆ।
ਦੇਖੋ, ਉਹ ਗਲਤੀ ਹੈ। ਚਲੋ ਮੈਂ ਮੈਂ ਮਾਫੀ ਮੰਗਦੀ ਹਾਂ।
ਸਰ, ਗੱਲ ਹੈ, ਦੇਖੋ ਸਰ, ਗੱਲ ਹੈ ਬੱਚੇ ਵਾਲਾ ਨਾਲ ਅਸੀਂ ਬਾਹਰ ਆਏ ਜੇ ਅੰਦਰ ਵੀ ਨਹੀਂ ਇੰਟਰ ਹੋਏ, ਬਾਹਰ ਆਣ ਕੇ ਭੈਣ ਦੀਆਂ ਗਾਲਾਂ ਕੱਢੀਆਂ।
ਮੈਂ ਤੁਹਾਡੇ ਸਾਰੇ ਤੋਂ ਭਾਈ ਬੱਚਾ ਤੁਸੀਂ ਮੇਰੀ ਗੱਲ
ਅਸੀਂ ਜੋ ਬਣਦੀ ਕਾਰਵਾਈ ਕਰਾਵਾਂਗੇ, ਬੱਚੇ ਵਾਲੀ ਵੀ ਕਰਵਾਵਾਂਗੇ, ਆਪਣੇ ਵਾਲੀ ਵੀ ਕਰਵਾਵਾਂਗੇ। ਨਹੀਂ ਤਾਂ ਮੇਰੀਆਂ ਜਥੇਬੰਦੀਆਂ ਸਾਰੀਆਂ ਆ ਰਹੀਆਂ। ਸਰ, ਮੈਂ ਹੱਥ ਜੋੜ ਕੇ ਬੇਨਤੀ ਹੈ, ਮੈਂ ਮੈਂ ਜੋ ਬਣਦੀ ਕਾਰਵਾਈ ਹੋਈ ਕਰਵਾਉਣੀ।
ਭਾਜੀ ਇੱਕ ਇੱਕ ਸੈਕਿੰਡ, ਇੱਕ ਇੱਕ ਸੈਕਿੰਡ, ਇੱਕ ਸੈਕਿੰਡ। ਪਤਾ ਕੀ ਹੈ, ਦੇਖੋ।
ਹਰ ਲੰਡੂ ਨਹੀਂ ਹੁੰਦਾ ਬੰਦਾ, ਹਰ ਲੰਡੂ ਨਹੀਂ ਹੁੰਦਾ ਬੰਦਾ।
ਭਾਜੀ, ਇੱਕ ਮਿੰਟ, ਇੱਕ ਮਿੰਟ। ਉਹਨਾਂ ਡਾਕਟਰ ਸਾਹਿਬ ਦੀ ਕੋਈ ਡੀਐਸਪੀ ਸਾਹਿਬ ਨਾਲ ਲੜਾਈ ਹੈ, ਇਹਨਾਂ ਨਾਲ ਲੜਾਈ ਹੈ?
ਸਾਡੀ ਸਭ ਨਾਲ ਕੋਈ ਲੜਾਈ ਹੈ?
ਫਿਰ ਅਕਲ ਸਿਖਾਓ। ਡੀਐਸਪੀ ਸਾਹਿਬ ਨਾਲ ਗੱਲ ਬੋਲ ਕੇ ਹੋਵੇ, ਅਕਲ ਆਣੀ ਚਾਹੀਦੀ ਇਹਨੂੰ।
ਦੇਖੋ, ਹਸਪੀਟਲ 'ਚ ਜਦੋਂ ਬੱਚੇ ਦੀ ਡੈਥ ਹੋ ਗਈ, ਉਹਨਾਂ ਦੇ ਮਾਈਂਡ ਤੇ
ਇੱਕ ਮਿੰਟ, ਸਾਡਾ issue
ਇਹਦੇ ਦੀ ਥੋੜਾ ਹੋਈ ਹੈ, ਇਹਦੇ ਦੀ ਹੋਈ ਹੁੰਦੀ, ਇਹਨੂੰ ਪਤਾ ਹੁੰਦਾ।
ਭਾਜੀ, ਇੱਕ ਸੈਕਿੰਡ।
ਸਰ, ਜਿਹੜੇ ਬੱਚੇ ਦੀ ਡੈਥ ਹੋਈ, ਉਹਨੂੰ ਪੁੱਛ ਕੇ ਵੇਖੋ ਨਾ ਉਹਦੇ
ਆਪਾਂ ਨੂੰ ਉਸ ਗੱਲ ਦਾ ਅਫਸੋਸ ਹੈ।
ਸਰ, ਮੈਂ ਸਰ ਪਲੀਜ਼ ਹੱਥ ਜੋੜ ਕੇ ਬੇਨਤੀ ਹੈ, ਜਿੱਥੇ ਮਰਜ਼ੀ ਖੜਾ ਥੱਲੇ
ਕਾਰਵਾਈ ਕਾਰਵਾਈ ਨਹੀਂ ਜਾਣਾ, ਅਸੀਂ ਕਾਰਵਾਈ ਕਰਵਾ ਕੇ ਇੱਥੋਂ ਰੈਸਟ ਪਵਾ ਕੇ ਅਸੀਂ ਤਾਂ ਜਾਣਾ ਹੈ। ਜਿੱਦਾਂ ਦਾ ਇਹਦਾ ਵਤੀਰਾ ਨਾ, ਇਹ ਸਰਕਾਰੀ ਜੋਬ ਵਾਲੇ ਬੰਦਿਆਂ ਨੂੰ ਨਹੀਂ ਬਖਸ਼ਦਾ ਪਿਆ ਤੇ ਆਮ ਪਬਲਿਕ ਨਾਲ ਕੀ ਕਰਦਾ ਪਿਆ? ਡੀਐਸਪੀ ਦੇ ਗਲ ਪੈ ਗਿਆ ਕਰਦਾ ਬਾਹਰ ਹੈ। ਆਹੋ, ਸਰਕਾਰੀ ਸਰਕਾਰੀ ਮੁਲਾਜ਼ਮਾਂ ਨੂੰ ਨਹੀਂ ਬਖਸ਼ ਰਿਹਾ, ਆਮ ਪਬਲਿਕ ਦਾ ਕੀ ਵਤੀਰਾ ਕਰਦਾ ਪਿਆ ਬਾਹਰ?
ਬੱਚੇ ਨੇ ਬਹੁਤ ਮਿਹਨਤ ਕੀਤੀ ਹੈ, ਬਹੁਤ ਜ਼ਿਆਦਾ ਮਿਹਨਤ ਕੀਤੀ ਹੈ। ਰੱਬ ਦੇ ਅੱਗੇ ਜਾਣ ਦੇ ਲੋਕਾਂ ਦੇ ਅੱਗੇ ਬਹੁਤ ਮਿਹਨਤ ਕੀਤੀ ਹੈ ਬੱਚੇ ਤੇ। ਮੈਂ ਖੁਦ ਮਿਹਨਤ ਕੀਤੀ ਹੈ। ਹਰ ਦੋ ਘੰਟੇ ਬਾਅਦ ਐਂਟੀਬਾਇਓਟਿਕ ਲੱਗ ਰਿਹਾ, ਹਰ ਗੈਸਟ੍ਰਿਕ ਇਲਾਜ ਹੋ ਰਿਹਾ ਬੱਚਾ। ਇੰਨੀ ਮਿਹਨਤ ਕਰਕੇ ਤੁਸੀਂ ਡਾਕਟਰ
ਬੱਚਿਆਂ ਦਾ ਕੋਈ ਨਹੀਂ ਸਾਹਿਬ।
ਅਸੀਂ ਅੱਗੇ ਵੀ ਕਿੰਨੇ ਬੱਚੇ ਪਏ ਦੇਖੋ, ਤੁਸੀਂ ਨਹੀਂ ਕਰ ਸਕਦੇ, ਤੁਸੀਂ ਘੱਟੋ ਘੱਟ ਗਾਲਾਂ ਤਾਂ ਨਹੀਂ ਕੱਢੋ। ਬੱਚੇ ਦੀ ਕੰਡੀਸ਼ਨ
ਬੋਲਦਾ ਪਿਆ।
ਬੱਚੇ ਦੀ ਕੰਡੀਸ਼ਨ ਸੁਧਾਰੀ ਜਾਂਦੀ ਸੀ। ਚਲੋ ਗਿਆ, ਠੀਕ ਹੈ ਨਾ? ਉਹਦੇ ਲਈ ਅਸੀਂ, ਮੈਂ ਡਾਕਟਰ ਸਾਹਿਬ, ਅਸੀਂ ਨਹੀਂ ਫੀਲ ਸਹੀ ਸਹੀ ਕਰ ਰਹੇ। ਬੱਚਾ ਗਿਆ, ਅਸੀਂ ਮਾਫੀ ਮੰਗਦੇ ਹਾਂ। ਜੇ ਬਾਹਰ ਅਸੀਂ ਕੁਝ ਗਲਤ ਸੁਣਾ ਕਹਿਤਾ, ਚਲੋ ਉਹਦੇ ਲਈ ਵੀ ਮੈਂ ਡਾਕਟਰ ਸਾਹਿਬ ਵੱਲੋਂ ਮਾਫੀ ਮਾਫੀ ਮੰਗਦੀ ਹਾਂ। ਜਿਹੜਾ ਇਹ ਬੱਚਾ ਹੈ, ਇਹਦੇ ਲਈ ਬਹੁਤ ਇਹਦਾ ਦਿਲੋਂ ਇਲਾਜ ਹੋਇਆ। ਇਹ ਬੱਚਾ ਦਸ ਡੇਜ਼ ਰਹਿ ਕੇ ਡਿਸਚਾਰਜ ਹੋ ਕੇ ਘਰੇ ਗਿਆ ਸੀ।
ਬਿਲਕੁਲ। ਉਸ ਤੋਂ ਬਾਅਦ ਬੱਚਾ ਦੁਬਾਰਾ ਵਾਪਿਸ ਆਇਆ। ਕਿਉਂ ਆਇਆ? ਕਿਉਂਕਿ ਇਹਨੂੰ ਦੁੱਧ ਵਗੈਰਾ ਫੀਡਿੰਗ ਸਾਨੂੰ ਨਹੀਂ ਪਤਾ ਕਿਆ ਪ੍ਰੋਬਲਮ ਹੋਈ। ਜਦੋਂ ਬੱਚਾ ਸੈਕਿੰਡ ਟਾਈਮ ਆਇਆ, ਬੱਚੇ ਨੂੰ ਕੁਝ ਡਾਈਜੈਸਟ ਨਹੀਂ ਸੀ ਹੋ ਰਿਹਾ, ਗ੍ਰੀਨ ਪੋਟੀ ਆ ਰਹੀ ਸੀ, ਵੋਮਿਟਿੰਗ ਡੇਲੀ। ਸਾਡੇ ਕੋਲ ਹਰ ਚੀਜ਼ ਦੀ ਅੰਦਰ ਕੁਝ ਰਿਕਾਰਡਿੰਗ ਹੈ। ਇਹ ਨਹੀਂ ਹੈ ਕਿ ਇਹ ਬੱਚਾ ਕੰਟੀਨਿਊਸਲੀ ਸਾਡੇ ਕੋਲ ਰਿਹਾ, ਬਾਈ ਦਿਨ ਹੋ ਗਏ, ਬੱਚਾ ਇੱਕਦਮ ਉਹ ਚਲੇ ਗਿਆ। ਉਹ ਡੇਲੀ ਕੱਲ ਵੀ ਕ- ਕਿਹਾ ਗਿਆ ਸੀ, ਪਰਸੋਂ ਵੀ ਕਿਹਾ ਗਿਆ ਸੀ। ਬੱਚੇ ਦੀ ਸੀਆਰਪੀ, ਬੱਚੇ ਦੇ ਰਿਪੋਰਟਸ ਸਾਰੀਆਂ ਹੀ। ਪਹਿਲਾਂ ਬੱਚਾ ਡਿਸਚਾਰਜ ਹੋ ਕੇ ਗਿਆ। ਤੁਸੀਂ ਸੁਣੋ ਤਾਂ ਸੀ, ਬੱਚਾ ਡਿਸਚਾਰਜ ਹੋ ਕੇ ਕਿਉਂ ਜਾਊ ਜੇ ਬੱਚਾ ਠੀਕ ਹੋ? ਬੱਚਾ ਘਰ ਰਹਿ ਕੇ ਆਇਆ।
ਕਦੋਂ ਡਿਸਚਾਰਜ ਕਦੋਂ ਹੋਇਆ ਬੱਚਾ?
ਥੋੜੇ ਦਿਨ ਪਹਿਲਾਂ ਹੋਇਆ, ਡੇਟ ਐਗਜ਼ੈਕਟ ਮੈਂ ਦੱਸ ਦਿੰਦੀ ਹਾਂ ਕਦੋਂ ਹੋਇਆ। ਉਸ ਤੋਂ ਬਾਅਦ
ਤਿੰਨ ਚਾਰ ਦਿਨ ਪਹਿਲਾਂ ਡਿਸਚਾਰਜ ਹੋ ਗਿਆ।
ਦੁਬਾਰਾ ਕਦੋਂ ਆਇਆ ਤੁਹਾਡੇ ਕੋਲ?
ਸਰ, ਇੱਕ ਮਹੀਨੇ ਦਾ ਬੱਚਾ ਦੋ ਦਿਨ ਘਰੇ ਰਿਹਾ।
ਇੱਕ ਸੈਕਿੰਡ, ਉਹਨਾਂ ਨੂੰ ਬੋਲ ਪਹਿਲਾਂ ਇਹਨਾਂ ਦੀ ਗੱਲ ਸੁਣਨੀ ਹੈ।
ਇਹਨਾਂ ਨੂੰ ਬੋਲਣ ਦਿਓ।
ਪਹਿਲਾਂ ਇਹਨਾਂ ਦੀ ਗੱਲ ਸੁਣਨੀ ਤੁਹਾਡੇ
ਉਹਨਾਂ ਨੂੰ ਬੋਲਣ ਤੋਂ ਫਿਰ ਤੁਸੀਂ ਬੋਲੋ।
ਇਹ ਬੱਚਾ ਗਿਆ, ਠੀਕ ਹੋ ਕੇ ਗਿਆ, ਪ੍ਰਾਈਵੇਟ ਰੂਮ ਚ ਰਿਹਾ ਹੈ, ਬਿਲਕੁਲ ਠੀਕ ਹੋ ਕੇ ਗਿਆ।
ਕੋਲ ਦੁਬਾਰਾ ਕਦੋਂ ਆਇਆ?
ਮਦਰ ਨੇ ਵੀ ਦੇਖੋ, ਪੇਰੈਂਟਸ ਵੀ ਠੀਕ ਹੈ ਵਿਚਾਰੇ, ਕੇਅਰਿੰਗ ਹੈ, ਨਾਨੀ ਵੀ ਅੱਛੀ ਹੈ, ਨੇ ਪੂਰੀ ਕੇਅਰ ਕੀਤੀ ਹੈ, ਇਹਨਾਂ ਨੇ ਹਰ ਚੀਜ਼ ਇੰਸਟਰਕਸ਼ਨਸ ਫੋਲੋ ਕੀਤੀ ਹੈ। ਲੇਕਿਨ ਕੀ ਸੀ, ਬੱਚੇ ਨੂੰ ਜ਼ਿਆਦਾ ਫੀਡਿੰਗ 'ਚ ਕੋਈ ਦਿੱਕਤ ਆਈ। ਬੱਚਾ ਜੋ ਸਾਡੇ ਕੋਲ ਦੁਬਾਰਾ ਆਇਆ, ਬੱਚੇ ਦੀ ਕੰਡੀਸ਼ਨ
ਕਦੋਂ ਆਇਆ ਡਾਕਟਰ
ਕਦੋਂ ਆਇਆ?
ਉਹ ਐਗਜ਼ੈਕਟ ਡੇਟ ਦੱਸ ਦਿੰਦੇ, ਦੇਖੋ ਮੈਂ ਆਪਣੇ ਮੂੰਹ
ਅੰਦਾਜ਼ਾ ਤਿੰਨ ਚਾਰ ਦਿਨ ਹੋ ਗਏ।
ਤਿੰਨ ਚਾਰ ਦਿਨ।
ਹਾਂ, ਛੇ ਕੁ ਦਿਨ ਹੋ ਗਏ, ਛੇ।
ਇੱਥੇ ਤੁਹਾਡੇ ਕੋਲ
ਛੇ ਦਿਨ ਤੋਂ ਬੱਚਾ ਇੱਥੇ ਸੀਗਾ।
ਬੱਚਾ ਠੀਕ ਹੋ ਗਿਆ।
ਫਿਰ ਜਦ ਮੈਮ ਇਹ ਜਦ ਠੀਕ ਨਹੀਂ ਹੋ ਰਿਹਾ, ਤੁਸੀਂ ਰੈਫਰ ਕਰ ਦੋਗੇ?
ਅਸੀਂ ਇਹਨਾਂ ਨੂੰ ਕਿਹਾ ਸੀਗਾ ਵੀ ਭਾਈ ਤੁਸੀਂ ਬੱਚਾ ਲੈ ਕੇ ਜਾਣਾ ਹੈ, ਬੱਚਾ ਢਿੱਲਾ। ਇਹ ਕਹਿੰਦੇ ਨਹੀਂ ਮੈਡਮ, ਸਾਰੇ ਪਿੰਡ ਦੇ ਕਹਿੰਦੇ ਤੁਸੀਂ ਬੱਚਾ ਠੀਕ ਕਰੋਗੇ, ਪਹਿਲੇ ਵੀ ਸਾਡੇ ਬੱਚੇ ਇਹਨਾਂ ਦੇ ਠੀਕ ਹੋ ਕੇ ਜਾਂਦੇ ਆ। ਮਨਵੀਰ ਕਿੱਥੇ ਹੈ ਇਹਨਾਂ ਵਿੱਚੋਂ?
ਇਹ ਰੈਫਰ ਹੋ ਕੇ ਹੀ ਆਇਆ।
ਮਨਵੀਰ ਕਿਹੜਾ, ਉਹ ਜਿਹੜੇ ਜਿਹੜਾ ਬੱਚਾ ਲੈ ਕੇ ਆਂਦੇ, ਕਿੱਥੇ ਆ? ਮਨਵੀਰ ਨੂੰ ਬੁਲਾਓ ਪਲੀਜ਼, ਜਿਨ੍ਹਾਂ ਦਾ ਬੱਚਾ ਹੈ।
ਇਹਨਾਂ ਦਾ ਬੱਚੇ ਦਾ ਬੱਚੇ ਦਾ ਫਾਦਰ।
ਫਾਦਰ ਫਾਦਰ।
ਹਾਂ, ਮਨਵੀਰ ਚਾਚੂ ਹੈ ਜਿਹੜੇ, ਮੈਂ ਉਹੀ ਤਾਂ ਬੱਚਾ ਲੈ ਕੇ ਆਏ ਸੀ ਸਾਡੇ ਕੋਲ, ਕਹਿੰਦੇ ਸਾਡਾ ਬੱਚਾ ਠੀਕ ਹੋ ਕੇ ਜਾਂਦਾ ਮੈਡਮ, ਤੁਸੀਂ ਪਲੀਜ਼।
ਬਾਕੀ ਪਿੱਛੇ ਹੋ ਜਾਓ ਯਾਰ ਥੋੜਾ।
ਜਿਹੜੇ ਪੇਸ਼ੈਂਟ ਹੈ
ਬਾਕੀ ਪਿੱਛੇ ਹੋ ਜਾਓ।
ਸਿਰਫ
ਬੱਚਾ ਜਿਹੜਾ ਇੱਕ ਤਿੰਨ ਹੋ ਗਿਆ ਸੀ, ਦੱਸਿਆ ਬਾਅਦ ਚ ਫਿਰ ਵੀ ਲੈਂਦਾ ਰਿਹਾ। ਜਦੋਂ ਪਰਿਵਾਰ ਕਰਨ ਆਏ ਨੇ, ਬਾਹਰ ਆ ਕੇ ਕੱਢੀਆਂ ਗਾਲਾਂ, ਗੰਦੀਆਂ ਗਾਲਾਂ, ਗਲੀ ਪਿਆ ਆ। ਹੁਣ ਅਸੀਂ ਖੜੇ ਹਾਂ ਇੱਥੇ ਰਾਜਪੁਰੇ ਚ, ਡੀਐਸਪੀ ਸਾਹਿਬ ਅੰਦਰ ਬੈਠੇ ਨੇ, ਐਸਐਚਓ ਸਾਹਿਬ ਅੰਦਰ ਬੈਠੇ ਨੇ। ਇਹਦੇ ਚ ਜ਼ਰੂਰਤ ਆ ਤੇ ਬਾਹਰ ਆ ਜੇ, ਜੇ ਐਡਾ ਕਹਿੰਦਾ ਪੁਲਿਸ ਦੇ ਸਮੇਤ ਬਾਹਰ ਆ ਜੇ, ਪੁਲਿਸ ਸਮੇਤ ਆ ਜੇ ਬਾਹਰ।
ਡੀਐਸਪੀ ਨੂੰ ਕਹਿੰਦਾ ਕੱਖ ਨਹੀਂ ਮੇਰੇ
ਸਾਡੇ ਤੇ ਪਰਚਾ ਹੋਣਾ, ਅਸੀਂ ਪਰਚਾ ਜਰ ਲਾਂਗੇ। ਪਰ ਇਹ ਰਾਜਪੁਰੇ ਦਾ ਆ ਠੱਗਾਂ ਦਾ ਹਸਪਤਾਲ ਆ ਬੜੇ। ਮੈਂ ਕਹਿੰਦਾ ਵਾ, ਮੈਂ ਵੀਡੀਓ ਪਾਉਣ ਲੱਗਾ, ਤੁਸੀਂ ਆਪ ਥੱਲੇ ਕਮੈਂਟਾਂ 'ਚ ਪੜ੍ਹ ਲੈਣਾ, ਦਿਨੇਸ਼ ਹਸਪਤਾਲ ਇਹ ਠੱਗ ਹੈ। ਤੁਸੀਂ ਕਮੈਂਟਾਂ 'ਚ ਦੱਸ ਦੇਣਾ ਇਹ ਸਿਰੇ ਦਾ ਠੱਗ ਹੈ ਰਾਜਪੁਰ ਦਾ ਹੈ ਕਿ ਨਹੀਂ ਹੈ।
ਇੱਕ ਮਹੀਨੇ ਬਾਅਦ
ਇਸ ਬੰਦੇ ਤੇ ਕਾਰਵਾਈ ਜਿਹੜੀ ਹੈ, ਜਿਹੜਾ ਗਲ ਪਿਆ ਸਾਡੇ ਪਰਿਵਾਰ ਦੇ, ਇੱਕ ਬੱਚਾ ਸਾਡਾ ਚੜ੍ਹਾਈ ਕਰ ਗਿਆ, ਸਾਡੇ ਗੰਦੀਆਂ ਗਾਲਾਂ ਧੱਕੇ ਮਾਰੇ।
ਡਿਪਟੀ ਸਾਹਿਬ ਨੂੰ ਧੱਕੇ ਮਾਰ ਰਹੇ।
ਵੀਡੀਓ ਤੁਹਾਨੂੰ ਪਾਉਣ ਲੱਗੇ ਆ ਸਾਰਾ ਕੁਝ। ਤੇ ਇੱਥੇ ਅਸੀਂ ਖੜੇ ਆ ਤੇ ਜੇ ਇਕੱਠ ਵੱਡਾ ਕਰਨਾ ਪਿਆ, ਹਾਈਵੇ ਵੀ ਜਾਮ ਕਰ ਦਾਂਗੇ, ਇਹ ਹਸਪਤਾਲ ਬੰਦ ਕਰਾਵਾਂਗੇ। ਹਾਈਵੇ ਵੀ ਜਾਮ ਕਰਨਾ ਪਿਆ ਤੇ ਕਰਾਂਗੇ, ਤੇ ਜੇ ਪੁਲਿਸ ਪ੍ਰਸ਼ਾਸਨ ਨੇ ਕਾਰਵਾਈ ਜਿਹੜੀ
ਸਾਲ ਚ ਦੋ ਬੱਚੇ ਮਰਦੇ ਨੇ, ਰਿਕਾਰਡ।
ਨਾਮ ਹੈ ਜੀ ਤੁਹਾਡਾ?
ਅਮਰੀਕ ਸਿੰਘ ਹੈ ਜੀ।
ਆ ਦਿਨੇਸ਼ ਹਸਪਤਾਲ ਦੇ ਬਾਹਰ ਅੱਜ ਖੜੇ ਹੋ, ਕੀ ਸਮੱਸਿਆ ਆ ਗਈ ਹੈ? ਤੁਸੀਂ ਕੱਟ ਕਰਿਆ ਹੋਇਆ
ਜਿਹਨੇ ਥੱਕਿਆ ਨਹੀਂ ਫੜਿਆ।
ਇਹਨਾਂ ਨੇ ਸਾਡਾ ਬੱਚਾ ਮਾਰ ਦਿੱਤਾ ਰਾਤ ਦਾ।
ਤੁਹਾਡਾ ਬੱਚਾ ਇੱਥੇ ਇਲਾਜ ਦੌਰਾਨ ਸੀਗਾ?
ਹਾਂਜੀ, ਇੱਕ ਮਹੀਨਾ ਇੱਥੇ ਰੱਖਿਆ ਸੀ।
ਕਿੰਨੇ ਮਹੀਨੇ ਦਾ ਬੱਚਾ ਤੁਹਾਡਾ?
ਮਹੀਨੇ ਦਾ ਇੱਥੇ ਹੀ ਜਿੰਦਾ ਪੈਦਾ ਹੋਇਆ, ਇੱਥੇ ਹੀ ਛੱਡ ਗਏ ਜੀ।
ਠੀਕ ਹੈ।
ਡਿਲੀਵਰੀ ਕਿੱਥੇ ਹੋਈ ਸੀ?
ਡੇਰਾ ਉਸੇ ਹੋਈ ਸੀ, ਨੋਰਮਲ ਡਿਲੀਵਰੀ ਹੈ ਜੀ।
ਅੱਛਾ।
ਡਿਲੀਵਰੀ ਨੋਰਮਲ ਹੈ, ਬਸ ਲੈ ਕੇ ਆਏ, ਰਗਲ ਦਾਖਲ ਕਰ ਲਿਆ।
ਕੀ ਦਿੱਕਤ ਸੀ ਜੇ ਲੈ ਕੇ ਆਏ ਸੀ?
ਕੁਛ ਨਹੀਂ ਜੀ, ਇਨਫੈਕਸ਼ਨ ਜੀ ਥੋੜੀ ਜੀ ਜੀ।
ਡਾਕਟਰ ਨੇ ਰੈਫਰ ਕੀਤਾ ਸੀ?
ਹਾਂਜੀ।
ਕੀ ਕਹਿੰਦੇ ਸੀ ਡਾਕਟਰ?
ਆਦਮੀ ਬੱਚਿਆਂ ਨੂੰ ਦਿਖਾ ਲਓ।
ਤੁਸੀਂ ਇੱਥੋਂ ਫਿਰ ਬੱਚੇ ਨੂੰ ਲੈ ਕੇ ਵੀ ਗਏ ਸੀ ਵਾਪਸ?
ਇੱਕ ਵਾਰ
ਇੱਕ ਦਿਨ, ਇੱਕੋ ਦਿਨ ਲੈ ਗਏ ਆ, ਅਗਲੇ ਦਿਨ ਫਿਰ ਆ ਗਏ।
ਕਿੱਥੇ ਲੈ ਗਏ ਸੀ?
ਘਰ ਹੀ ਲੈ ਗਏ ਸੀ, ਅਗਲੇ ਦਿਨ ਆ ਗਏ।
ਉਹ ਵੀ ਸਾਡਾ ਮਨ ਸਾਡਾ ਮਨ ਕਲੀਅਰ ਨਹੀਂ ਹੈਗਾ, ਉਹਨਾਂ ਨੂੰ ਨਹੀਂ ਪਤਾ ਭਾਜੀ, ਉਹ ਕੰਮ ਦੇ ਸੀ। ਸਾਡਾ ਮਨ ਕਲੀਅਰ ਨਹੀਂ, ਇਹਨਾਂ ਨੇ ਧੱਕੇ ਨਾਲ ਬੱਚਾ ਦਿੱਤਾ ਹੈ।
ਕੀ ਲੱਗਦੇ ਹੋ ਬੱਚੇ?
ਮੈਂ ਗੁੱਡੀਆ ਨਾ, ਜਿਹਦੇ ਘਰ ਬੱਚਾ ਹੋਇਆ ਦਾ ਚਾਚਾ।
ਠੀਕ ਹੈ ਜੀ।
ਸਾਡਾ ਮਨ ਨਹੀਂ ਸੀ, ਸਾ- ਸਾਨੂੰ ਬੱਚਾ ਸਹੀ ਵੀ ਨਹੀਂ ਲੱਗਦਾ, ਬਟ ਇਹਨਾਂ ਨੇ ਫਿਰ ਵੀ ਕਿਉਂਕਿ ਅੱਠ ਦਸ ਦਸ ਪੰਦਰਾਂ ਦਿਨ ਰੱਖਣ ਤੋਂ ਬਾਅਦ ਇਹਨਾਂ ਨੇ ਪੈਸੇ ਲਏ। ਪੈਸੇ ਲੈਣ ਤੋਂ ਬਾਅਦ ਇਹਨਾਂ ਦੇ ਮਨ ਨੂੰ ਤਸੱਲੀ ਨਾ ਹੋਈ ਵੀ ਚਲੋ ਇੱਕ ਵਾਰੀ ਬੱਚਾ ਘਰ ਭੇਜੋ, ਅਗਲੇ ਦੇ ਮਨ ਨੂੰ ਤਸੱਲੀ ਹੋ ਜਾਏਗੀ, ਉਹਨਾਂ ਦੇ ਇੰਨੇ ਪੈਸੇ ਲੱਗ ਗਏ ਨੇ। ਇਹਨਾਂ ਨੇ ਧੱਕੇ ਨਾਲ ਸਾਨੂੰ ਬੱਚਾ ਦਿੱਤਾ, ਅਸੀਂ ਲੈ ਗਏ ਆ, ਪੈਸੇ ਲੈ ਗਏ ਆ, ਅਸੀਂ ਬੱਚਾ ਲੈ ਗਏ ਆ। ਸਾਨੂੰ ਪਤਾ ਲੱਗਿਆ ਵੀ ਬੱਚਾ ਇੱਥੇ ਵੀ ਨਹੀਂ ਠੀਕ, ਅਸੀਂ ਘਰੇ ਵੀ ਦੇਖਿਆ, ਬੱਚਾ ਸਾਡੇ ਕੋਲ ਰਿਹਾ ਪੰਜ ਸੱਤ- ਪੰਜ ਚਾਰ ਦਿਨ ਅਸੀਂ ਰੱਖਿਆ, ਜੋ ਜੋ ਜ਼ੋਰ ਜ਼ਬਰਦਸਤੀ ਨਾਲ ਅਸੀਂ ਬੱਚਾ ਰੱਖਿਆ। ਸਾਨੂੰ ਬੱਚਾ ਨਹੀਂ ਸਹੀ ਲੱਗਾ, ਅਸੀਂ ਫੇਰ ਦੁਬਾਰੇ ਇੱਥੇ ਆ ਗਏ ਆ।
ਪਹਿਲੇ ਬੱਚਾ ਬੱਚਾ ਦੋ ਦਿਨ ਰੱਖਿਆ ਜਾਂ ਪੰਜ ਦਿਨ ਰੱਖਿਆ?
ਦੋ ਦਿਨ ਹੀ ਜੀ।
ਦੋ ਦੋ ਤਿੰਨ ਦਿਨ ਹੀ।
ਘਰ ਕਿੰਨੇ ਦਿਨ ਰੱਖਿਆ? ਦੋ ਦਿਨ।
ਬੱਚਾ ਸਤਾਰਾਂ ਤਰੀਕ, ਸਤਾਰਾਂ ਜੁਲਾਈ ਨੂੰ ਹੋਇਆ ਬੱਚਾ ਜੀ। ਸਤਾਰਾਂ ਜੁਲਾਈ ਤੋਂ ਬਾਅਦ ਇਹ ਬੱਚਾ ਜਿਹੜਾ ਨਾਰਮਲ ਡਿਲੀਵਰੀ ਹੋਈ ਡੇਰਾ ਬਸੀ, ਉਹ ਡਿਲੀਵਰੀ ਤੋਂ ਬਾਅਦ ਬੱਚਾ ਘਰੇ ਲੈ ਗਏ ਅਸੀਂ। ਉੱਥੇ ਸਾਨੂੰ ਲੱਗਾ ਵੀ ਇਹ ਹੈ, ਮਤਲਬ ਇਹ ਕਹਿ ਲੱਗ ਵੀ ਉਰੇ ਸਹੁਰੇ ਨੇ ਸਲੇਮਪੁਰੇ, ਇਹਨਾਂ ਨੇ ਕਿਹਾ ਵੀ ਉਰੇ ਡ- ਵੀ ਵਧੀਆ ਹੈ, ਬੱਚਾ ਰੋਂਦਾ ਸੀ। ਆਪਾਂ ਬੱਚਾ ਉਰੇ ਲਿਆਏ, ਇਹਨਾਂ ਕੋਲ ਲਿਆ ਕੇ ਐਡਮਿਟ ਕਰਾਤਾ। ਇਹਨੇ ਕਿਹਾ ਵੀ ਬੱਚੇ ਦੇ ਅੰਦਰ ਗੈਸ ਬਣਦੀ ਹੈ, ਕਦੀ ਇਨਫੈਕਸ਼ਨ ਹੈ। ਅਸੀਂ ਕਿਹਾ ਠੀਕ ਹੈ ਜੀ। ਇਹਨੇ ਕਹਿੰਦਾ ਕਾਰਡ ਵੀ ਚੱਲ ਜੂਗਾ। ਕਾਰਡ ਵੀ ਰੋਜ਼ ਪੰਦਰਾਂ ਹਜ਼ਾਰ ਰੁਪਇਆ, ਗਿਆਰਾਂ ਵਜੇ ਤੋਂ ਪਹਿਲਾਂ ਗਿਆਰਾਂ ਪੰਦਰਾਂ ਹਜ਼ਾਰ ਰੁਪਇਆ ਪਵਾਉਂਦਾ ਜੀ ਸਾਡੇ ਕੋਲ ਇਹ ਬੰਦਾ ਡੇਲੀ ਜੀ, ਡੇਲੀ ਜੀ। ਉਹ ਇਹਨੇ ਪੈਸੇ ਪਵਾਏ ਨੇ ਜੀ। ਉਸ ਤੋਂ ਬਾਅਦ ਸੋਲਾਂ ਦਿਨਾਂ ਬਾਅਦ ਸੋਲਾਂ ਦਿਨਾਂ ਬਾਅਦ ਇਹਨੇ ਛੁੱਟੀ ਦੇਤੀ ਹੈ ਵੀ ਬੱਚਾ ਠੀਕ ਹੈ, ਲੈ ਜਾਓ।
ਫਿਰ ਅੱਗੇ ਦੱਸੋ।
ਬੱਚਾ ਲੈ ਗਿਆ, ਇੱਕ ਦਿਨ ਰਿਹਾ, ਦੂਏ ਦਿਨ ਬੱਚਾ ਫੇਰ ਰਾਤ ਰੋਈ ਜਾਂਦਾ ਹੈ। ਆਪਾਂ ਬੱਚਾ ਫੇਰ ਲਏ ਆ, ਇਹਨਾਂ ਨੂੰ ਫੋਨ ਕੀਤਾ ਹੈ, ਡਾਕਟਰ ਸਾਹਿਬ ਇਹ ਬੱਚਾ ਵੀ ਫੇਰ ਨਹੀਂ ਠੀਕ ਹੈ। ਇਹ ਕਹਿੰਦਾ ਮੇਰੇ ਕੋਲ ਲੈ ਕੇ ਆਓ। ਇਹ ਬੱਚਾ ਉਰੇ ਲਿਆ ਕੇ ਉਸ ਦਿਨ ਦਾ ਫੇਰ ਬੱਚਾ ਇਹਦੇ- ਇਸੇ ਕੋਲ ਹੀ ਹੈ।
ਰਕਸ਼ਾ ਬੰਧਨ ਵਾਲੇ ਦਿਨ ਦਾ ਫੇਰ ਆਇਆ।
ਉਸ ਦਿਨ ਦਾ ਬੱਚਾ ਇਹਦੇ ਕੋਲ ਹੀ ਹੈ ਜੀ। ਇਹ ਦਵਾਈ ਲੈ
ਰੱਖੜੀ ਵਾਲੇ ਦਿਨ ਦਾ ਬੱਚਾ ਫੇਰ ਆਇਆ।
ਜਦੋਂ ਤੁਸੀਂ ਜਦੋਂ ਤੁਸੀਂ ਦੁਬਾਰਾ ਲੈ ਕੇ ਆਏ, ਜਦੋਂ ਤੁਸੀਂ ਦੁਬਾਰਾ ਲੈ ਕੇ ਆਏ, ਉਸ ਦੇ ਕਿੰਨੇ ਦਿਨ ਬਾਅਦ ਬੱਚੇ ਦੀ ਡੈਥ ਹੋਈ ਹੈ?
ਇਹ ਬੱਚਾ ਜੀ, ਇਹ ਕੱਲ ਇਹਨੇ ਬੱਚਾ ਫੇਰ ਬੁਲਾਇਆ ਜੀ ਇਹਨੇ ਸਾਨੂੰ, ਮਤਲਬ ਪਰਿਵਾਰ ਨੂੰ।
ਨੌ ਤਰੀਕ ਦਾ ਬੱਚਾ ਆਇਆ ਭਾਜੀ ਇੱਥੇ।
ਸਵੇਰੇ ਸਵੇਰੇ ਬੁਲਾਇਆ ਜੀ ਬੱਚਾ, ਮਤਲਬ ਇਹਨਾਂ ਨੇ ਮਾਪਿਆਂ ਨੂੰ ਬੁਲਾਇਆ ਵੀ ਬੱਚਾ ਐਡਮਿਟ ਉਰੇ ਹੀ, ਵੀ ਤੁਸੀਂ ਉਰੇ ਆਓ। ਇਹ ਉਰੇ ਆਏ ਨੇ, ਫਾਦਰ ਆਇਆ, ਤਾਇਆ ਆਇਆ ਤੇ ਤਾਈ ਜੀ ਆਏ ਨੇ। ਉਹਨਾਂ ਨੇ ਆ ਕੇ ਇਹਨਾਂ ਨੂੰ ਕਹਿੰਦਾ ਵੀ ਇੱਦਾਂ ਇੱਦਾਂ ਬੱਚਾ ਠੀਕ ਹੈ, ਵੀ ਤੁਸੀਂ ਤਿੰਨ ਚਾਰ ਦਿਨਾਂ ਬਾਅਦ ਤੁਹਾਨੂੰ ਮੈਂ ਛੁੱਟੀ ਦੇ ਦਿਆਂਗਾ। ਤੇ ਇਹਨਾਂ ਨੂੰ ਬੱਚਾ ਮਾੜਾ ਜਿਹਾ ਦਿਖਾ ਕੇ ਇਹ ਕਹਿੰਦਾ ਜੇ ਨਾ ਹੋਇਆ ਤੇ ਇਹਦੇ ਇੱਕ ਆਪਰੇਸ਼ਨ ਹੋਣਾ ਹੈ ਵੈਸੇ ਹੀ ਕਹਿੰਦਾ। ਤੇ ਇਹ ਕਹਿੰਦੇ ਵੀ ਚਲੋ ਜੋ ਵੀ ਹੈ ਡਾਕਟਰ ਸਾਹਿਬ ਦੱਸ ਦਿਓ ਸਾਨੂੰ, ਜੋ ਵੀ ਹੈ ਤੁਹਾਡਾ ਵੀ ਸਾਨੂੰ ਦੱਸਿਓ। ਇਹਨਾਂ ਕੋਲ ਪੈਸੇ ਪੰਦਰਾਂ ਹਜ਼ਾਰ ਰੁਪਏ ਪਵਾ ਕੇ ਕਹਿੰਦਾ ਮੈਂ ਅੱਜ ਦਵਾਈ ਦਿਆਂਗਾ, ਉਸ ਤੋਂ ਬਾਅਦ ਇਹਦੀ ਵੀ ਤੁਹਾਨੂੰ ਛੁੱਟੀ ਕਰ ਦਿਆਂਗਾ। ਉਸ ਤੋਂ ਬਾਅਦ ਇਹ ਸਾਰੇ ਚਲੇ ਗਏ ਤੇ ਮਦਰ ਵੀ ਜਿਹੜੀ ਹੈ ਨੀਲਮ ਹਸਪਤਾਲ ਦੇ ਵਿੱਚ ਮਹੀਨਾ ਹੋ ਗਿਆ, ਉਹ ਵੀ ਐਡਮਿਟ ਹੈ। ਉਹ ਮਾਤਾ ਕੋਲ ਇਹ ਚਲੇ ਗਏ ਨੇ, ਉੱਥੇ ਮੈਂ ਵੀ ਸੀ ਗਿਆ। ਮਾਤਾ ਦਾ ਪਤਾ ਕਰਕੇ ਇਹਨੇ ਮੇਰੇ ਨਾਲ ਡਿਸਕਸ ਕੀਤੀ ਹੈ ਵੀ ਚਾਚਾ ਜੀ ਇੱਦਾਂ ਕਰਕੇ ਹੋਈ ਹੈ ਬੱਚੇ ਨਾਲ, ਵੀ ਕਿੱਦਾਂ ਕਰੀਏ। ਮੈਂ ਚੱਲ ਦੇਖ ਲੈਂਦੇ ਹਾਂ, ਜੇ ਆਪਾਂ ਜੇ ਕਹਿੰਦਾ ਹੁਣੇ ਚੱਲਦੇ ਹਾਂ। ਕਹਿੰਦਾ ਨਹੀਂ, ਉਹਨੇ ਮੇਰੇ ਕੋਲ ਦੋ ਦਿਨ ਦਾ ਟਾਈਮ ਲਿਆ ਡਾਕਟਰ ਸਾਹਿਬ ਨੇ ਤੇ ਉਸ ਤੋਂ ਬਾਅਦ ਦੇਖ ਲਾਂਗੇ। ਮੈਂ ਚੱਲ ਠੀਕ ਹੈ ਜੀ। ਉਸ ਤੋਂ ਬਾਅਦ ਇਹਨੇ ਰਾਤ ਸਾਢੇ ਦਸ ਵਜੇ ਫੋਨ ਕੀਤਾ ਹੈ।
ਡਾਕਟਰ ਸਾਹਿਬ ਨੇ ਰਾਤ ਸਾਢੇ ਦਸ ਵਜੇ ਬੱਚੇ ਨੂੰ ਫੋਨ, ਮੇਰੇ ਭਤੀਜੇ ਨੂੰ ਫੋਨ ਕੀਤਾ ਹੈ, ਬਈ ਤੁਹਾਡਾ ਬੱਚਾ ਜਿਹੜਾ ਹੈ ਨਾ ਥੋੜਾ ਜਿਹਾ ਨਾ ਸੀਰੀਅਸ ਹੈ। ਇਹ ਕਹਿੰਦਾ ਕਿਆ ਚੱਕਰ ਹੈ ਇਹ ਬਈ ਸੀਰੀਅਸ ਕਿੱਦਾਂ, ਕੀ ਚੱਕਰ ਹੈ? ਉਹ ਕਹਿੰਦਾ ਮੈਨੂੰ ਕੋਈ ਵੈਂਟੀਲੇਟਰ ਤੇ ਲਾਣਾ ਪੈਣਾ ਇਦਾਂ ਕਰਕੇ। ਇਹਨੇ ਮੈਨੂੰ ਫੋਨ ਕੀਤਾ, ਚਾਚਾ ਜੀ ਵੀ ਇਦਾਂ ਕਰਕੇ ਫੋਨ ਆ ਰਿਹਾ। ਅਸੀਂ ਰਾਤ ਉਰੇ ਆ ਗਏ ਹਾਂ ਜੀ ਸਾਢੇ ਗਿਆਰਾਂ ਵਜੇ, ਸਾਢੇ ਦਸ ਇਹਨੇ ਫੋਨ ਕੀਤਾ, ਘੰਟੇ ਬਾਅਦ ਅਸੀਂ ਉਰੇ ਪਹੁੰਚ ਗਏ ਹਾਂ। ਇਹਨਾਂ ਮੈਂ ਇਹ ਬੇਟੇ ਨੂੰ ਨਹੀਂ ਦੱਸ ਰਿਹਾ ਵੀ ਬੱਚਾ ਐਕਸਪਾਇਰ ਹੋ ਚੁੱਕਿਆ ਹੈ, ਬੱਚਾ ਪਤਾ ਨਹੀਂ ਕਦੋਂ ਦਾ ਐਕਸਪਾਇਰ ਹੋ ਗਿਆ ਜੀ। ਠੀਕ ਹੈ ਜੀ, ਬੱਚਾ ਨਹੀਂ ਦੱਸਿਆ ਜੀ ਇਹਨੇ, ਬੱਚਾ ਨਹੀਂ ਦੱਸਿਆ। ਇਹ ਰਾਤ ਫਿਰ ਇਹਨਾਂ ਨਾਲ ਗੱਲ ਕਰਾਉਂਦੇ, ਇਹਨਾਂ ਦਾ ਇੱਥੇ ਕੋਈ ਬੰਦਾ ਸੀਗਾ, ਉਹਨਾਂ ਨਾਲ ਮੈਂ ਵੀ ਆਇਆ ਤੇ ਮੇਰੇ ਨਾਲ ਗੱਲ ਕਰਾਈ ਹੈ ਡਾਕਟਰ ਸਾਹਿਬ ਨਾਲ। ਡਾਕਟਰ ਨੇ ਮੈਂ ਮੈਨੂੰ ਕਹਿੰਦਾ ਬੱਚਾ ਵੈਂਟੀਲੇਟਰ ਤੇ ਲਾਇਆ, ਅਸੀਂ ਬਹੁਤ ਕੋਸ਼ਿਸ਼ ਕੀਤੀ, ਬੱਚੇ ਦੀ ਇੰਪਰੂਵਮੈਂਟ ਨਹੀਂ ਹੋਈ, ਕੋਈ ਐਦਾਂ ਨਹੀਂ ਹੋਇਆ। ਮੈਂ ਸਰ ਡਾਕਟਰ ਸਾਹਿਬ ਵੀ ਬੱਚਾ ਕਿੱਦਾਂ ਹੁਣ ਕੀ ਹੈ? ਮੈਂ ਕਿਹਾ ਬੱਚਾ ਠੀਕ ਹੈ ਕਿਆ ਹੈ? ਕਹਿੰਦਾ ਬੱਚਾ ਬੱਚਾ ਨਾ ਉਹ ਬੱਚਾ ਗਰੋਥ ਨਹੀਂ ਕਰ ਰਿਹਾ। ਮੈਂ ਜੀ ਮੈਨੂੰ ਇਹ ਦੱਸੋ ਬੱਚਾ ਦੀ ਕੀ ਸਥਿਤੀ ਹੈ, ਬੱਚੇ ਦੀ ਕੀ ਸਥਿਤੀ ਹੈ? ਮੈਂ ਕਿਹਾ ਬੱਚਾ ਖਤਮ ਤੇ ਨਹੀਂ ਹੋ? ਕਹਿੰਦਾ ਹਾਂ- ਹਾਂਜੀ ਹਾਂਜੀ, ਕਹਿੰਦਾ ਇਦਾਂ। ਫਿਰ ਇਹਨੇ ਮੈਨੂੰ ਕਹਿਤਾ ਬੱਚਾ ਖਤਮ ਹੈ ਜੀ। ਇਹ ਕਹਿੰਦਾ ਵੀ ਤੁਸੀਂ ਮੇਰੀ ਗੱਲ ਕਰਾ ਦਿਓ ਜਿਹੜਾ ਮੁੰਡਾ ਹੈ ਨੀਚੇ। ਮੈਂ ਡਾਕਟਰ ਸਾਹਿਬ ਜੇ ਤੁਹਾਨੂੰ ਪਤਾ ਹੀ ਵੀ ਬੱਚਾ ਤੁਹਾਨੂੰ ਅੱਜ ਹੈ, ਐਟ ਏ ਟਾਈਮ ਬੱਚਾ ਮਹੀਨਾ ਹੋ ਗਿਆ ਹੈ, ਮੈਂ ਤੁਸੀਂ ਰੋਜ਼ ਅੱਜ ਸਵੇਰੇ ਬੱਚੇ ਆਏ, ਤੁਸੀਂ ਸਵੇਰੇ ਜਵਾਬ ਦੇ ਦਿੰਦੇ।
ਹਾਂ ਵੀ ਆਪਾਂ ਨੂੰ ਪਤਾ ਨਹੀਂ ਕਦੋਂ ਦੀ ਡੈਥ ਹੋ ਚੁੱਕੀ।
ਹਾਂ ਵੀ ਤੁਸੀਂ ਤੁਸੀਂ ਸਾਨੂੰ ਸਵੇਰ ਦਾ ਜਵਾਬ ਦੇ ਦਿੰਦੇ। ਕਹਿੰਦਾ ਨਹੀਂ ਜੀ ਇਹ ਹੈ ਫਲਾਣਾ ਢਮਕਾਣਾ, ਤੁਸੀਂ ਇਦਾਂ ਕਰੋ ਵੀ ਬੱਚਾ ਮੈਂ ਤੁਹਾਡੇ ਹੈਂਡਓਵਰ ਕਰ ਲਗਾ। ਮੈਂ ਅਸੀਂ ਤਿੰਨੇ ਜਣੇ ਆ ਕੇ ਬਾਹਰ ਖੜ ਗਏ ਹਾਂ, ਉਰੇ ਆ ਕੇ ਇਹਦਾ ਉਹ ਕਰਿੰਦਾ ਜਾਏ, ਉਹ ਕਹਿੰਦਾ ਸਾਈਨ ਕਰੋ। ਮੈਂ ਜੀ ਅਸੀਂ ਸਾਈਨ ਕਿਉਂ ਕਰਨੇ ਨੇ, ਸਾਨੂੰ ਦੱਸੋ ਤੁਸੀਂ, ਡਾਕਟਰ ਨੂੰ ਤਾਂ ਬੁਲਾਓ।
ਕਿੰਨੇ ਪੈਸੇ ਕਿੰਨੇ ਲਏ ਆਏ ਨੇ ਟੋਟਲ?
ਸਾਡੇ ਕੋਲ ਰੋਜ਼ ਜੀ ਪੰਦਰਾਂ ਹਜ਼ਾਰ ਰੁਪਏ ਪਵਾਉਂਦਾ ਪਿਆ ਜੀ, ਸਾਡਾ ਚਾਰ ਲੱਖ ਪੈਂਤੀ ਚਾਲੀ ਹਜ਼ਾਰ ਰੁਪਏ ਜੀ।
ਲਈ ਵੀ ਜਾਂਦਾ ਸੀ ਤੇ
ਪੈਸੇ ਵੀ ਲੈਂਦਾ ਪਿਆ ਜੀ, ਕਾਰਡ ਵੀ ਲਿਆ ਜੀ ਸਾਡਾ।
ਹੁਣ ਤੱਕ ਕਿੰਨੇ ਪੈਸੇ ਦੇ ਚੁੱਕੇ ਹੋ?
ਚਾਰ ਲੱਖ ਚਾਲੀ ਪੰਤਾਲੀ ਹਜ਼ਾਰ ਰੁਪਏ ਜੀ। ਕਾਰਡ ਰਾਹੀਂ ਜੀ,
ਕੈਸ਼ ਲੱਗ ਗਿਆ ਜੀ, ਕਾਰਡ ਦੇ ਸਰਕਾਰੀ ਵਾਲੇ ਲੱਗ ਕੱਟੀ ਜਾਂਦੇ।
ਗੂਗਲ ਪੇ ਵੀ ਹੈ ਜੀ।
ਕੈਸ਼ ਕਿੰਨਾ ਲਿਆ ਆਪਣੇ ਕੋਲ?
ਚਾਰ ਲੱਖ ਚਾਲੀ ਪੰਤਾਲੀ ਹਜ਼ਾਰ ਜਿੱਦਾਂ ਮਤਲਬ ਸਾਰਾ ਟੋਟਲ ਜਿਹੜਾ ਸਾਡਾ ਹੈ।
ਕੁਝ Google
ਬੱਚਾ ਅੰਦਰ ਹੀ ਹੈ ਜੀ। ਰਾਤ ਦੇ ਸਾਨੂੰ ਬੱਚਾ ਦਿੰਦੇ ਸੀ, ਅਸੀਂ ਬੱਚਾ ਨਹੀਂ ਲਿਆ। ਬੱਚਾ
ਬੱਚਾ ਮੋਰਚਰੀ ਦੇ ਵਿੱਚ ਸਰਕਾਰੀ ਹਸਪਤਾਲ ਚ ਰਖਵਾਤਾ ਸੀ ਡਾਕਟਰ ਸਾਹਿਬ।
ਨਹੀਂ ਨਹੀਂ ਨਹੀਂ, ਸਾਨੂੰ ਨਹੀਂ ਸਰ ਕੋਈ ਮੋਚੀ ਨਹੀਂ, ਬੱਚਾ ਉਰੇ
ਲਗਾ ਰਹੇ ਹੋ ਡਾਕਟਰ ਸਾਹਿਬ ਤੇ ਡਾਕਟਰ ਸਾਹਿਬ ਨੇ ਤੁਹਾਡੇ ਨਾਲ ਗਾਲੀ ਗਲੋਚ ਕੀਤੀ ਆ।
ਇਹ ਇਹ ਹੁਣ ਸਰ ਜਦੋਂ ਉਰੇ ਆਏ ਆ ਆਪਣੇ ਸਰਪੰਚ ਸਾਹਿਬ ਨੇ
ਬੰਦੇ ਦੀ ਗੱਲ ਗੱਲਾਂ ਗਾਲੀ ਗਾਲ ਨਹੀਂ ਕੱਢਦਾ।
ਇਹ ਸਾਰੇ ਪਿੰਡ ਇਹਨੇ-
ਇਹ ਵੀਡੀਓ ਪੈ ਜਾਣੀ ਆ ਤੁਹਾਡੇ ਕੋਲ ਹਜ਼ਾਰਾਂ ਬੰਦੇ। ਆਪਣਾ ਤੁਸੀਂ ਸੰਪਰਕ ਨੰਬਰ ਦੇ ਦਿਓ ਪੱਤਰਕਾਰ, ਹਜ਼ਾਰਾਂ ਬੰਦੇ ਸ਼ਹਿਰ ਰਾਜਪੁਰੇ ਤੁਹਾਡਾ ਸੰਪਰਕ ਨਾ ਕਰਨ ਤਾਂ ਦੱਸਿਓ। ਇਹਦਾ ਬਹੁਤ ਮਾੜੀ ਗੰਦੀ ਲੈਂਗੁਏਜ ਵਰਤੋ ਤੁਸੀਂ, ਵੀਡੀਓ ਤੁਹਾਨੂੰ ਦੇ ਦਾਂਗੇ, ਨਾਲ ਚਲਾ ਦਿਓ। ਇਹਦਾ ਬਹੁਤ ਗੰਦੀ ਲੈਂਗੁਏਜ ਲੋਕਾਂ ਨਾਲ ਦਬ ਕੇ ਮਾਰਦਾ, ਬਦਮਾਸ਼ੀ ਕਰਦਾ। ਇਹਦਾ ਤਾਂ ਲਾਇਸੈਂਸ ਕੈਂਸਲ ਹੋਵੇਗਾ ਹੁਣ।
ਹੁਣ ਤੁਹਾਡੀ ਕੀ ਡਿਮਾਂਡ ਹੈ?
ਸਾਡੀ ਕੋਈ ਡਿਮਾਂਡ ਸਾਡੀ
ਲੱਖ ਰੁਪਏ ਲਏ ਨੇ ਨਿਆਣਾ ਪੈਸੇ ਵਾਪਸ ਦਵੇ, ਪੈਸੇ ਵਾਪਸ ਲੈਣੇ ਅਸੀਂ ਕਾਰਵਾਈ ਤੇ ਹੋਣੀ ਚਾਹੀਦੀ ਆ।
ਤੇ ਕਾਰਵਾਈ ਹੋਵੇ।
ਬੰਦ ਵੀ
ਪੁਲਿਸ ਦਾ ਲਾਇਸੈਂਸ ਬੰਦ ਇੱਕ ਮਿੰਟ, ਅੰਦਰ ਬੰਦੇ ਨੇ ਜਿਨ੍ਹਾਂ ਦੇ ਬੱਚੇ ਨੇ, ਮੈਂ ਦਾਅਵੇ ਨਾਲ ਕਹਿੰਦਾ ਤੁਸੀਂ ਹੁਣ ਬੁਲਾ ਲਓ ਇੱਥੇ ਜਿਹਦੇ ਜਿਹਦੇ ਬੱਚੇ ਦਾਖਲ ਨੇ, ਤੁਹਾਨੂੰ ਆਪਣੀ ਪੀੜਾ ਸਾਰੇ ਦੱਸਣਗੇ ਵੀ ਪਹਿਲਾਂ ਸਵੇਰ ਹੁੰਦਾ ਕਹਿੰਦਾ ਪਹਿਲਾਂ ਇੰਨੇ ਪੈਸੇ ਜਮ੍ਹਾਂ ਕਰਾਓ।
ਇਹ ਸਾਡੇ ਸਾਡੇ
ਜਿਹਦਾ ਨਿਆਣਾ ਜੰਮਿਆ ਹੁੰਦਾ ਨਾ ਭਾਜੀ, ਬੱਚਾ ਹੁੰਦਾ ਹੈ, ਉਹ ਉਹ ਤਰਸਦਾ ਹੈ ਵੀ ਮੇਰੇ ਘਰ ਔਲਾਦ ਹੋਈ ਆ।
ਸਾਡੀ ਇਹ ਹੈ ਜੀ, ਅ- ਅਸੀਂ ਉਰੇ ਇਕੱਠੇ ਹੋ- ਜਦੋਂ ਆਏ ਆ ਜੀ, ਹਲੇ ਆਪਸ ਚ ਗੱਲ ਕਰ ਰਹੇ ਆ। ਇਹ ਸਾਡਾ ਭਰਾ ਵੀ ਹੈ, ਮੇਰਾ ਯਾਰ ਵੀ ਹੈ, ਰਿਸ਼ਤੇਦਾਰ ਵੀ ਹੈ। ਇਹ ਸਰਪੰਚ ਆਇਆ ਹੈ। ਸਰਪੰਚ ਸਾਹਿਬ ਉਰੇ ਉਰੇ ਖੜੇ ਆ ਜੀ, ਅਸੀਂ ਆ ਕੇ ਖੜੇ।
ਸਰਪੰਚ ਸਾਹਿਬ, ਇਹ ਆ ਕੇ ਸਾਨੂੰ ਇਹਨੇ ਆ ਕੇ ਪਬਲਿਕ 'ਚ ਪਬਲਿਕ ਆ ਕੇ ਇਹ ਬੰਦੇ ਨੇ ਗਾਲਾਂ ਕੱਢੀਆਂ ਨੇ ਮਾਵਾਂ ਭੈਣਾਂ ਦੀਆਂ। ਅਸੀਂ ਕੋਈ ਗੱਲ ਜੇ ਡਾਕਟਰ ਸਾਹਿਬ ਨੇ ਕੋਈ ਗਲਤ ਬੋਲਿਆ, ਚਾਹੇ ਡਾਕਟਰ ਸਾਹਿਬ ਨੇ ਕੋਈ ਪੁੱਛਿਆ ਹੈ, ਤੇ ਸਾਡੇ ਨਾਲ ਗੱਲ ਕਰ ਦਿੰਦਾ। ਉਹਨੇ ਬਗੈਰ ਪੁੱਛਣ ਤੋਂ, ਬਗੈਰ ਐ- ਉਹ ਕਰਨ ਤੋਂ ਇਹਨੇ ਗਾਲਾਂ ਕੱਢਤੇ ਸਾਨੂੰ ਇਹ ਬੰਦੇ। ਸਾਡੀ ਇੱਕੋ ਮੰਗ ਹੈ ਜੀ, ਪਹਿਲਾਂ ਤੇ ਇਹ ਬੰਦੇ ਤੇ ਪਰਚਾ ਹੋਏ, ਅਰੈਸਟ ਪਏ, ਔਰ ਤੋਂ ਬਾਅਦ ਬੱਚੇ ਵਾਲੀ ਫੇਰ ਕਾਰਵਾਈ ਵੀ ਮੰਗਾਂਗੇ। ਪਹਿਲਾਂ ਇਹ ਬੰਦੇ ਦਾ ਇਹ ਤੇ ਕਾਰਵਾਈ ਹੋਏਗੀ, ਅਰੈਸਟ ਪਏਗੀ ਪੁਲਿਸ ਵ- ਸਾਡੀ ਬੇਨਤੀ ਹੈ ਬਸ ਜੀ।
ਤੁਹਾਡੇ ਸਾਹਮਣੇ ਅਸੀਂ ਤਾਂ ਜਾਣਾ ਹੋਣਾ ਚਾਹੀਦਾ।
ਨਹੀਂ, ਨਹੀਂ ਤਾਂ
ਜਿਹੜਾ ਧੱਕਾ ਸਾਡੇ ਨਾਲ ਹੋਇਆ ਕਿਸੇ ਨਾਲ ਨਾ ਹੋਵੇ, ਹਸਪੀਟਲ ਬੰਦ ਹੋਵੇ।
ਆਈ ਹੈ, ਤੁਸੀਂ ਕਹਿੰਦੇ ਡਾਕਟਰ ਨੇ ਗਾਲਾਂ ਵੀ ਕੱਢੀਆਂ, ਕੀ ਉਹਦਾ
ਮੈਂ ਮੈਂ ਕਹਿੰਦਾ ਜੀ, ਇਹਦੇ 'ਚ ਡਾਕਟਰਾਂ ਵਾਲੀ ਤੇ ਇੱਕ ਇੱਕ ਇਹਦੀ ਵੀ ਉਹ ਨਹੀਂ ਹੈਗੀ। ਇਹ ਡਾਕਟਰ ਵੈਸੇ ਹੀ ਇਹਨੂੰ ਡਾਕਟਰ ਬਣਾ ਛੱਡਿਆ। ਇਹ ਕ- ਹੁਣ ਕਹਿ ਰਹੇ ਨੇ ਤੇ ਬੋਲਦਾ ਜੀ ਮੈਂਟਲ ਹੈ। ਡਿਪਟੀ ਸਾਹਿਬ ਨਾਲ ਵੀ ਗਲਤ ਬੋਲਿਆ, ਐਸਐਚਓ ਸਾਹਿਬ ਨਾਲ ਵੀ ਗਲਤ ਬੋਲਿਆ, ਔਰ ਉਹਦੀ ਵਾਈਫ ਕਹਿ ਰਹੀ ਹੈ ਕਿ ਇਹ ਮੈਂਟਲ ਹੈ। ਉਹ ਮੈਂਟਲ ਨੂੰ ਡਾਕਟਰ ਲਾਇਆ ਹੈ, ਬੱਚਿਆਂ ਦਾ ਡਾਕਟਰ। ਬਸ ਇਹੋ ਜਿਹੇ ਬੰਦੇ ਦਾ ਲਾਇਸੈਂਸ ਕੈਂਸਲ ਹੋਣਾ ਚਾਹੀਦਾ।
ਕਿਸ ਨੇ ਕਿਹਾ ਮੈਂਟਲ ਹੈ?
ਉਹਦੀ ਵਾਈਫ ਕਹਿ ਰਹੀ ਅੰਦਰ,
ਉਹਦੀ ਉਹਦੀ ਡਾਕਟਰ ਦੀ
ਉਹਦੀ ਉਹਦੀ ਵਾਈਫ ਕਹਿ ਰਹੀ ਅੰਦਰ ਕਿ ਇਹ ਥੋੜਾ ਮੈਂਟਲੀ ਅਪਸੈਟ ਹੈ। ਉਹ ਡਾਕਟਰ ਲਾਣਾ ਇਹਨੂੰ ਹੈ? ਬੱਚਿਆਂ ਦਾ ਡਾਕਟਰ ਕਹਿ ਰਿਹਾ ਕਿ ਮਹੀਨੇ ਦੋ ਮਹੀਨੇ ਬਾਅਦ ਬੱਚਾ ਮਰ ਜਾਂਦਾ। ਇਹਦੇ ਕੋਲ ਸਾਰਿਆਂ ਨੂੰ ਪਤਾ, ਇਹਦਾ ਰਿਕਾਰਡ ਦੇਖ ਲਓ। ਜੋ ਬਣਦੀ ਕਾਰਵਾਈ ਕਰਾਣੀ ਹੈ। ਇਹਨਾਂ ਦੀ ਬੇਟੀ ਅੰਦਰ, ਇਹਨਾਂ ਦੀ ਬੇਟੀ ਐਡਮਿਟ ਹੈ ਹੁਣ ਹੁਣ।
ਪੁੱਛੋ ਪੁੱਛੋ ਇਹਨੂੰ,
ਉਹਨਾਂ ਨੇ ਦੱਸਿਆ
ਜੀ ਜੀ ਜੀ
ਤੁਹਾਨੂੰ ਵੀਡੀਓ ਦਿੰਦੇ ਆ।
ਗਾਲਾਂ ਬੜੀ ਛੋਟੀਆਂ ਗੱਲਾਂ ਰਹਿ ਗਈਆਂ, ਇਹਨੂੰ ਪੁੱਛੋ ਬੱਚੇ ਦੀਆਂ ਦਾਖਲ।
ਮੈਨੂੰ ਇਹਨਾਂ ਨੇ ਕਾਰਡ, ਮੇਰੀ ਬੇਟੀ ਅੰਦਰ ਹੈ ਜੀ।
ਕੀ ਨਾਮ ਕੀ ਹੈ?
ਤੁਹਾਡਾ ਨਾਮ ਕੀ ਹੈ?
ਮੇਰਾ ਨਾਮ ਗੁਰਜੰਟ ਸਿੰਘ ਹੈ ਜੀ। ਅਸੀਂ ਸਲੇਮਪੁਰ ਤੋਂ ਹੀ ਹਾਂ ਜੀ। ਮੇਰਾ ਮੇਰਾ ਪਿੰਡ ਵੀ ਸਲੇਮਪੁਰ ਹੀ ਹੈ ਜੀ। ਹਾਂਜੀ, ਸਲੇਮਪੁਰ ਹੀ ਹੈ। ਤੇ ਪੰਜ ਤਰੀਕ ਨੂੰ ਮੇਰੀ ਬੇਟੀ ਹੋਈ ਹੈ ਜੀ, ਪੰਜ ਅਗਸਤ ਨੂੰ ਹੋਈ ਹੈ।
ਕਿੱਥੇ?
ਇੱਥੇ ਹੀ, ਅਹ, ਸ਼ਾਂਤੀ ਹਸਪੀਟਲ 'ਚ ਹੋਈ ਹੈ ਜੀ, ਚੋਪੜਾ ਹਸਪੀਟਲ। ਤੇ ਇਹਨਾਂ ਨੇ ਉਹਨਾਂ ਨੇ ਕਹਿ ਦਿੱਤਾ ਵੀ ਦਿਨੇਸ਼ ਹਸਪੀਟਲ 'ਚ ਲੈ ਜਾਓ। ਇਹ ਕਹਿੰਦੇ ਇੱਕ ਦੋ ਦਿਨ ਲੱਗਣਗੇ ਬੱਚੀ ਨੂੰ, ਇੱਕ ਦੋ ਦਿਨ ਲੱਗਣਗੇ, ਰਿਕਵਰੀ ਹੋ ਜਾਏਗੀ, ਬੱਚੀ ਦੇ ਅੰਦਰ ਗੰਦ ਚਲਾ ਗਿਆ ਹੈ। ਤੇ ਹਲੇ ਤੱਕ ਬੱਚੀ ਨੂੰ ਇਹਨਾਂ ਨੇ ਕਿਹਾ ਵੀ ਇੱਕ ਦੋ ਦਿਨ ਰੱਖਾਂਗੇ, ਉਸ ਤੋਂ ਬਾਅਦ ਛੁੱਟੀ ਦੇ ਦਾਂਗੇ। ਤੇ ਇਹਨਾਂ ਨੇ ਮੇਰਾ ਕਾਰਡ ਚਲਾਇਆ ਜੀ, ਕਾਰਡ ਚਲਾਇਆ, ਦੂਜੀ ਵਾਰ ਅੰਗੂਠਾ ਲਾਇਆ ਜੀ।
ਨਾਲ ਐਕਸਟਰਾ ਪੈਸੇ ਵੀ ਲੈ ਰਹੇ?
ਐ, ਹਾਂਜੀ, ਸਤਾਰਾਂ ਹਜ਼ਾਰ ਰੁਪਏ ਮੇਰੇ ਤੋਂ ਪਹਿਲਾਂ ਲਿਆ ਜੀ ਇਹਨਾਂ ਨੇ ਪਹਿਲੇ ਦਿਨ।
ਹੁਣ ਤੱਕ ਕਿੰਨੇ ਦੇ ਬੈਠੇ ਹੋ?
ਹਾਂਜੀ, ਮੈਂ ਗ੍ਰ- ਗ੍ਰੰਥੀ ਸਿੰਘ ਦੀ ਡਿਊਟੀ ਕਰਦਾ ਜੀ।
ਹੁਣ ਤੱਕ ਕਿੰਨੇ ਪੈਸੇ ਦੇ ਬੈਠੇ
ਚੁੱਕੇ ਹੁਣ ਤੱਕ?
ਹੁਣ ਤੱਕ ਮੈਂ ਪੱਚੀ ਹਜ਼ਾਰ ਦੇ ਚੁੱਕਾ ਜੀ।
ਨਾਲੇ ਕਾਰਡ ਲੈ-
ਕਾਰਡ ਚੱਲ ਨਾਲੇ ਕਾਰਡ ਚੱਲ
ਕਿੰਨੇ ਦਿਨ ਹੋ ਗਏ?
ਅੱਜ ਪੰਜ ਤਰੀਕ ਤੋਂ ਮੇਰੀ ਬੇਟੀ ਐਡਮਿਟ ਹੈ ਜੀ ਇੱਥੇ, ਤੇ ਅੱਜ ਵੀਹ ਹੋ ਗਏ, ਪੰਦਰਾਂ ਦਿਨ ਹੋ ਗਏ ਜੀ।
ਹੁਣ ਕਿਆ ਪੋਜੀਸ਼ਨ ਹੈ ਤੁਹਾਡੀ ਬੇਟੀ ਦੀ?
ਛੁੱਟੀ ਬਾਰੇ ਆਉਂਦੇ ਜੀ, ਛੁੱਟੀ ਦਿੰਦੇ ਨਹੀਂ।
ਕਾਰਡ ਚੱਲਣ ਡਿਆ।
ਅੱਗੇ ਤੋਂ ਅੱਗੇ ਪਾਈ ਜਾ ਰਹੇ ਨੇ ਜੀ। ਉਹੀ ਗੱਲ ਹੈ।
ਟ੍ਰੀਟਮੈਂਟ ਚੱਲ ਰਿਹਾ ਉਹਨਾਂ ਦਾ?
ਹਾਂਜੀ।
ਟ੍ਰੀਟਮੈਂਟ ਚੱਲ ਰਿਹਾ?
ਟ੍ਰੀਟਮੈਂਟ ਪਿੱਛੇ ਪਾਈ ਹੋਈ, ਕੋਈ ਨਾਲੀ ਨਹੀਂ ਲੱਗੀ ਹੋਈ ਬੱਚੇ ਨੂੰ।
ਤੁਸੀਂ ਕਿਆ ਬੱਚੇ ਨੂੰ ਵਾਪਸ ਲੈਣਾ ਚਾਹੁੰਦੇ ਹੋ, ਟ੍ਰੀਟਮੈਂਟ ਕਰਾਉਣਾ ਚਾਹੁੰਦੇ ਹੋ?
ਬੱਚੇ ਨੂੰ ਵਾਪਸ ਲੈਣ ਵਾਸਤੇ ਆਉਂਦੇ, ਛੁੱਟੀ ਲੈਣਾ, ਕਿਉਂਕਿ ਬ- ਅਹ, ਕਿਉਂਕਿ ਮੇਰੀ ਦਾਦੀ ਜੀ ਨੇ ਦੇਖਿਆ, ਨਾਨੀ ਜੀ ਨੇ ਦੇਖਿਆ
ਕਹਿਣ ਕਿ ਉਹ ਹਾਲੀ ਉਹਦਾ ਟ੍ਰੀਟਮੈਂਟ ਚੱਲ ਰਿਹਾ ਫਿਰ?
ਨਹੀਂ, ਉਹਨਾਂ ਨੇ ਦੱਸਿਆ ਨਹੀਂ ਟ੍ਰੀਟਮੈਂਟ ਚੱਲ ਰਿਹਾ ਜੀ। ਉਹਨਾਂ ਨੇ ਪਿੱਛੇ ਪਾਈ ਹੋਈ ਬਿਲਕੁਲ ਨਹੀਂ।
ਦੇਣ ਨਾ ਕੋਈ ਇੰਜੈਕਸ਼ਨ।
ਹਾਂ, ਕੋਈ ਦੁੱਧ ਵੀ- ਮਾਂ ਮਾਂ ਦਾ ਦੁੱਧ ਵੀ ਅਸੀਂ ਘਰੋਂ ਲੈ ਕੇ ਆਉਂਦੇ ਆ ਜੀ।
ਕੀ ਮੰਗ ਕਰਦੇ ਹੋ?
ਕੋਈ ਫੀਡ ਨਹੀਂ, ਕੋਈ ਵਗੈਰਾ ਨਹੀਂ। ਅਸੀਂ ਆਪਣੀ ਬੱਚੀ ਨੂੰ ਲੈ ਕੇ ਜਾਣਾ ਚਾਹੁੰਦੇ ਹਾਂ।
ਠੀਕ।
ਹਾਂਜੀ।
ਠੀਕ।
ਹਾਂਜੀ।
ਜਿੰਨੀ ਠੀਕ।